ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ ਗੁਰੂ ਪਿਆਰੀ ਗੁਰੂ ਖਾਲਸਾ ਸਾਧ ਸੰਗਤ ਜੀਓ, ਆਈ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਭਗਤ ਕਬੀਰ ਸਾਹਿਬ ਜੀ ਦੀ ਬਾਣੀ ਗੌੜੀ ਪੂਰਬੀ ਰਾਗ ਦੇ ਵਿੱਚ ਭਗਤ ਜੀ ਦੇ ਸਤਵੰਜਾ ਸ਼ਬਦ ਸੰਪੂਰਨ ਹੋਏ। ਤਿੰਨ ਸੌ ਛੱਤੀ ਅੰਗ ਤੇ ਭਗਤ ਜੀ ਦਾ ਅਗਲਾ ਸ਼ਬਦ ਆਰੰਭ ਹੁੰਦਾ ਹੈ। ਆਪਣੀ ਰਸਨਾ ਤੋਂ ਭਗਤ ਜੀ ਸਾਨੂੰ ਜੀਵਾਂ ਨੂੰ ਭਾਈ ਉਪਦੇਸ਼ ਬਖਸ਼ਦੇ ਹੋਏ ਬਚਨ ਕਰਦੇ ਹਨ ਜੀ। ਗੌੜੀ ਅਗਨ ਨਾ ਦਹੈ, ਪਵਨ ਨਹੀਂ ਮਗਨੈ, ਤਸਕਰ ਨੇਰ ਨਾ ਆਵੈ। ਰਾਮ ਨਾਮ ਧਨ ਕਰ ਸੰਚੌਨੀ, ਸੋ ਧਨ ਕਤੇ ਨਾ ਜਾਵੈ। ਧੰਨ ਧੰਨ ਭਗਤ ਕਬੀਰ ਸਾਹਿਬ ਜੀ ਭਾਈ ਆਪਣੀ ਰਸਨਾ ਤੋਂ ਬਚਨ ਕਰਦੇ ਹੋਏ ਇਹ ਸ਼ਬਦ ਉਚਾਰਨ ਕਰਦੇ ਹਨ, ਜਿਹਦੇ ਵਿੱਚ ਸੱਚੇ ਨਾਮ ਧਨ ਦੀ ਗੱਲ ਕਰਦੇ ਹੋਏ ਭਗਤ ਜੀ ਧਾਰਨਾ ਲੈ ਰਹੇ ਹਨ। ਕਹਿੰਦੇ ਭਾਈ ਸੱਚਾ ਨਾਮ ਧਨ ਜਿਹੜਾ ਹੈ ਉਹ ਕਦੀ ਖਤਮ ਨਹੀਂ ਹੁੰਦਾ, ਨਾ ਉਹਨੂੰ ਅੱਗ ਸਾੜ ਸਕਦੀ ਹੈ। ਅਗਨ ਨਾ ਦਹੈ, ਭਾਵ ਕਿ ਅੱਗ ਦੇ ਵਿੱਚ ਦਹਿਨ ਨਹੀਂ ਹੁੰਦਾ, ਖਤਮ ਨਹੀਂ ਹੁੰਦਾ। ਇਹ ਸੱਚੇ ਨਾਮ ਨੂੰ ਨਾ ਅੱਗ ਸਾੜ ਸਕਦੀ ਹੈ, ਨਾ ਪਵਨ ਹਵਾ ਜਿਹੜੀ ਹੈ। ਭਗਤ ਜੀ ਕਹਿੰਦੇ ਪਵਨ ਨਹੀਂ ਮਗਨੈ, ਪਵਨ ਜਿਹੜੀ ਹਵਾ ਇਸ ਨਾਮ ਨੂੰ ਨਹੀਂ ਉਡਾ ਸਕਦੀ, ਹਵਾ ਦੇ ਨਾਲ ਇਹ ਉੱਡ ਨਹੀਂ ਸਕਦਾ, ਅਗਨ ਨਾਲ ਇਹ ਸੜ ਨਹੀਂ ਸਕਦਾ। ਤਸਕਰ ਚੋਰ ਨੂੰ ਕਹਿੰਦੇ ਹਨ। ਭਗਤ ਜੀ ਕਹਿੰਦੇ ਤਸਕਰ ਨੇਰ ਨਾ ਆਵੈ, ਇਹ ਸੱਚੇ ਨਾਮ ਦੇ ਨੇੜੇ ਤਸਕਰ ਜਿਹੜਾ ਚੋਰ ਹੈ ਉਹ ਵੀ ਨਹੀਂ ਇਹਨੂੰ ਖੋਹ ਸਕਦਾ, ਲਿਜਾ ਸਕਦਾ। ਇਹ ਸੱਚਾ ਧਨ ਐਸਾ ਹੈ। ਭਗਤ ਜੀ ਕਹਿੰਦੇ ਸੰਸਾਰੀ ਧਨ ਦੇ ਤੁਲ ਸੱਚਾ ਨਾਮ ਧਨ ਜਿਹੜਾ ਹੈ ਸਦਾ ਹੀ ਸਥਿਰ ਰਹਿੰਦਾ ਹੈ। ਉਹਦੇ ਤੁਲ ਸੰਸਾਰੀ ਕੱਚਾ ਧਨ ਹੈ ਉਹ ਆਵਣ ਜਾਣ ਰਹਿੰਦਾ।
ਉਹ ਆਉਂਦਾ ਜਾਂਦਾ ਰਹਿੰਦਾ ਸੰਸਾਰੀ ਕੋਈ ਵੀ ਪਦਾਰਥ ਹਨ, ਕੋਈ ਵੀ ਸੁੱਖ ਹਨ, ਉਹ ਆਵਣ ਜਾਣ ਹੈ ਸ੍ਰਿਸ਼ਟੀ ਦੇ ਵਿੱਚ, ਪਰ ਉਹਦੇ ਤੁੱਲ ਨਾਮ ਧਨ ਸੱਚਾ ਧਨ ਹੈ। ਭਗਤ ਜੀ ਕਹਿੰਦੇ ਇਹਨੂੰ ਕੋਈ ਖੋਹ ਨਹੀਂ ਸਕਦਾ, ਕੋਈ ਸਾੜ ਨਹੀਂ ਸਕਦਾ, ਪਵਨ ਇਹਨੂੰ ਉਡਾ ਨਹੀਂ ਸਕਦੀ, ਇਹ ਅਟਲ ਹੈ ਸੱਚਾ ਨਾਮ ਧਨ। RAM ਨਾਮ ਧਨ ਕਰ ਸੰਚੋਨੀ, ਸੋ ਧਨ ਕਤੇ ਨਾ ਜਾਵੈ। ਭਗਤ ਜੀ ਕਹਿੰਦੇ ਭਾਈ ਇਹ ਸੱਚੇ ਨਾਮ ਧਨ ਦਾ ਵਪਾਰ ਕਰ, ਇਹ ਇਕੱਤਰ ਕਰ, ਸੰਚੋਨੀ ਤੋਂ ਭਾਵ ਇਕੱਤਰ, ਕਹਿੰਦੇ ਇਕੱਠਾ ਕਰ ਸੱਚਾ ਨਾਮ ਧਨ। ਇਹ ਜਿਹਬਾ ਰਾਹੀਂ ਜਪ ਕੇ ਹਿਰਦੇ ਵਿੱਚ ਇਹਨੂੰ ਇਕੱਤਰ ਕਰ ਨਾਮ ਧਨ ਨੂੰ। ਕਹਿੰਦੇ ਸੋ ਧਨ ਕਤੇ ਨਾ ਜਾਵੈ। ਕਹਿੰਦੇ ਸੱਚਾ ਧਨ ਹੈ ਨਾਮ ਧਨ। ਭਾਈ ਰਮੇ ਹੋਏ ਨਾਮ, ਰਮੇ ਹੋਏ ਪਰਮੇਸ਼ਰ ਦਾ ਰਾਮ ਦਾ ਨਾਮ ਜਪ ਕੇ ਇਹਦੇ ਗੁਣਾਂ ਨੂੰ ਇਕੱਤਰ ਕਰ, ਇਹ ਧਨ ਸੱਚਾ ਧਨ ਹੈ। ਹਮਰਾ ਧਨ ਮਾਧੋ ਗੋਬਿੰਦ ਧਰਨੀ ਧਰ, ਇਹ ਸਾਰ ਧਨ ਕਹੀਐ। ਭਗਤ ਜੀ ਕਹਿੰਦੇ ਬਚਨ ਕਰਦੇ ਹੁਣ ਰਹਾਉ ਦੀ ਪੰਕਤੀ ਵਿੱਚ ਇੰਦਰੀ ਭਾਵ ਦਰਸਾਉਂਦੇ ਨੇ, ਕਹਿੰਦੇ ਸਾਡਾ ਤਾਂ ਧਨ ਕਿਹੜਾ ਹੈ? ਕਹਿੰਦੇ ਹਮਰਾ ਧਨ ਮਾਧੋ ਗੋਬਿੰਦ। ਕਹਿੰਦੇ ਮਾਧੋ ਜੀ ਧਰਤੀ ਦਾ ਮਾਲਕ ਗੋਬਿੰਦ ਰਾਏ, ਇਹ ਸਾਡਾ ਧਨ ਹੈ, ਸਾਡਾ ਇਹਦੇ ਨਾਲ ਹੀ ਭਗਤ ਜੀ ਕਹਿੰਦੇ ਮੇਲ ਹੈ। ਧਨ ਮਾਧੋ ਗੋਬਿੰਦ ਧਰਨੀ ਧਾਰ, ਇਹ ਸਾਰ ਧਨ ਕਹੀਐ। ਕਹਿੰਦੇ ਇਹ ਸੱਚੇ ਨਾਮ ਦੇ ਨਾਲ ਜੁੜ ਕੇ ਇਹ ਮਾਲਕ ਨੂੰ, ਧਰਤੀ ਦੇ ਮਾਲਕ ਗੋਬਿੰਦ ਨੂੰ, ਜਿਹੜਾ ਕਿ ਧਰਤੀ ਨੂੰ ਪਾਲਦਾ ਹੈ, ਮਾਧੋ ਰਾਏ ਗੋਬਿੰਦ ਰਾਏ, ਕਹਿੰਦੇ ਉਹੀ ਸਾਡਾ ਸਭ ਕੁਛ ਹੈ, ਉਹਦੇ ਨਾਲ ਹੀ ਸਾਡਾ ਮੇਲ ਹੈ, ਰਿਸ਼ਤਾ ਹੈ, ਸਾਨੂੰ ਹੋਰ ਧਨ ਦੀ ਲੋੜ ਨਹੀਂ। ਇਹ ਹੈ ਧਨ, ਇਹ ਹੈ ਸਾਰ ਧਨ ਕਹੀਐ। ਸਦਾ ਸਥਿਰ ਰਹਿਣ ਵਾਲਾ ਉਹ ਹਰੀ ਹੈ, ਗੋਬਿੰਦ ਹੈ, ਜਿਹੜਾ ਕਿ ਸਦਾ ਸਥਿਰ ਰਹਿਣਾ ਹੈ ਜਿਹਨੇ। ਇਸ ਕਰਕੇ ਉਹੀ ਸਾਡਾ ਸੱਚਾ ਧਨ ਹੈ, ਉਹੀ ਗੋਬਿੰਦ ਸਾਡਾ, ਸਾਡਾ ਉਹਦੇ ਨਾਲ ਹੀ ਰਿਸ਼ਤਾ ਮੇਲ ਹੈ। ਜੋ ਸੁਖ ਪ੍ਰਭ ਗੋਬਿੰਦ ਕੀ ਸੇਵਾ, ਸੋ ਸੁਖ ਰਾਜ ਨਾ ਲਹੀਐ। ਭਗਤ ਜੀ ਕਹਿੰਦੇ ਜੋ ਗੋਬਿੰਦ ਦੀ ਸੇਵਾ ਵਿੱਚ ਸੁੱਖ ਹੈ ਨਾ, ਉਹ ਰਾਜ ਭਾਗ ਵਿੱਚ ਵੀ ਨਹੀਂ ਹੈ। ਕਹਿੰਦੇ ਸੋ ਸੁਖ ਪ੍ਰਭ ਗੋਬਿੰਦ ਕੀ ਸੇਵਾ, ਕਬੀਰ ਸਾਹਿਬ ਜੀ ਕਹਿੰਦੇ ਭਾਈ ਜੋ ਸੁਖ ਉਹ ਸੱਚੇ ਗੋਬਿੰਦ ਦੀ ਸੇਵਾ ਵਿੱਚ ਹੈ, ਉਹਦੇ ਸਿਮਰਨ ਵਿੱਚ ਹੈ, ਉਹ ਸੁਖ ਰਾਜ ਭਾਗ ਪ੍ਰਾਪਤ ਕਰਕੇ ਵੀ ਨਹੀਂ ਮਿਲ ਸਕਦਾ। ਕੋਈ ਰਾਜਾ ਬਣ ਜਾਵੇ ਤਾਂ ਵੀ ਉਹ ਸੁੱਖ ਨਹੀਂ ਲੈ ਸਕਦਾ ਜਿਹੜਾ ਸੁੱਖ ਉਹ ਗੋਬਿੰਦ ਦੀ ਪ੍ਰਭੂ ਦੀ ਸੇਵਾ ਵਿੱਚ ਹੈ। ਰਹਾਉ। ਵਿਸ਼ਰਾਮ ਦੇ ਕੇ ਭਗਤ ਜੀ ਬਚਨ ਕਰਦੇ ਹਨ ਜੀ, ਇਸ ਧਨ ਕਾਰਨ ਸਿਵ ਸਨਕਾਦਿਕ ਖੋਜਤ ਭਏ ਉਦਾਸੀ। ਇਹ ਉਦਾਹਰਣ ਦਿੰਦੇ ਨੇ ਭਗਤ ਜੀ। ਕਬੀਰ ਸਾਹਿਬ ਜੀ ਕਹਿੰਦੇ ਇਸ ਧਨ ਨੂੰ ਪ੍ਰਾਪਤ ਕਰਨ ਵਾਸਤੇ ਨਾ, ਕਹਿੰਦੇ ਦੇਖੋ ਬ੍ਰਹਮਾ ਦੇ ਚਾਰ ਪੁੱਤਰ, ਨਿਜ ਬ੍ਰਹਮਾ ਦੇ ਚਾਰ ਪੁੱਤਰ ਇਸ ਧਨ ਕਾਰਨ ਸ਼ਿਵ, ਸ਼ਿਵ ਜੀ ਨੂੰ ਕਹਿੰਦੇ ਹਨ। ਇਹ ਬ੍ਰਹਮਾ ਦੇ ਸਨਕ ਸਨਕਾਦਨ ਜਿਹੜੇ ਚਾਰ ਪੁੱਤਰ ਹੋਏ, ਕਹਿੰਦੇ ਖੋਜਦੇ ਲੱਭਦੇ ਹੋਏ ਉਹ ਸੰਸਾਰ ਤੋਂ ਉਹਨਾਂ ਨੇ ਵੈਰਾਗ ਪ੍ਰਾਪਤ ਕਰ ਲਿਆ। ਮਨ ਮੁਕੰਦ ਜਿਹਵਾ ਨਰਾਇਣ ਅਰੇ ਨਾ ਜਮ ਕੀ ਫਾਸੀ। ਕਹਿੰਦੇ ਭਗਤ ਜੀ ਕਹਿੰਦੇ ਦੇਖੋ ਏਡੇ ਏਡੇ ਵੱਡੇ ਵੱਡੇ ਦੇਵਤੇ ਵੀ ਹਾਰ ਗਏ। ਕਹਿੰਦੇ ਬ੍ਰਹਮਾ ਦੇ ਪੁੱਤਰ ਚਾਰ, ਉਹ ਵੀ ਲੱਭਦੇ ਰਹੇ, ਖੋਜਦੇ ਰਹੇ ਸ੍ਰਿਸ਼ਟੀ ਦੇ ਵਿੱਚ, ਤੇ ਉਹਨਾਂ ਨੇ ਸੰਨਿਆਸ ਲੈ ਲਿਆ ਸ੍ਰਿਸ਼ਟੀ ਤੋਂ। ਤੇ ਉਸ ਤੋਂ ਬਾਅਦ ਬਚਨ ਕਰਦੇ ਹਨ, ਅਗਲੀ ਪੰਕਤੀ ਵਿੱਚ ਬਚਨ ਕਰਦੇ ਹਨ, ਮਨ ਮੁਕੰਦ ਜੀਵਾ ਨਰਾਇਣ। ਕਹਿੰਦੇ ਮਨ ਜਿਹੜਾ ਉਹਨੂੰ ਜਪੇ, ਮਨ ਦੇ ਵਿੱਚ ਵਸ ਜਾਵੇ। ਮਨ ਮੁਕੰਦ ਜੀਵਾ ਨਰਾਇਣ ਪਰੇ ਨਾ ਜਮ ਕੀ ਫਾਸੀ। ਭਗਤ ਜੀ ਕਹਿੰਦੇ ਜਿੰਨਾ ਭਾਈ ਗੁਰਮੁਖਾਂ ਦੇ ਮਨ ਦੇ ਵਿੱਚ ਉਹ ਵਸ ਜਾਂਦਾ, ਕਹਿੰਦੇ ਮੁਕਤੀ ਦਾ ਦਾਤਾ ਜਿਨ੍ਹਾਂ ਦੇ ਮਨ ਵਿੱਚ ਹੈ, ਮੁਕੰਦ ਤੋਂ ਭਾਵ ਮੁਕਤ ਕਰਨ ਵਾਲਾ, ਜਿਹਵਾ ਤੇ ਨਰਾਇਣ ਪ੍ਰਭੂ ਹੈ। ਕਹਿੰਦੇ ਉਹਨਾਂ ਨੂੰ ਜਮਾਂ ਦੀ ਫਾਹੀ ਨਹੀਂ ਪੈ ਸਕਦੀ, ਉਹਨਾਂ ਦੇ ਗਲ ਵਿੱਚ ਜਮ ਦੀ ਫਾਹੀ ਕਿੱਥੇ ਪੈਣੀ ਹੈ। ਕਹਿੰਦੇ ਜਦੋਂ ਉਹਦੇ ਨਾਲ ਮਨ ਦੇ ਵਿੱਚ ਵੀ ਉਹ ਵਸ ਗਿਆ, ਜਿਹਵਾ ਤੇ ਵੀ ਉਹਦਾ ਵਾਸ ਹੋ ਗਿਆ, ਕਹਿੰਦੇ ਫਿਰ ਜਮ ਦਾ ਕੀ ਕੰਮ ਹੈ। ਨਿਜ ਧਨ ਨਿਜ ਧਨ ਗਿਆਨ ਭਗਤ ਗੁਰ ਦੀਨੀ, ਤਾਸ ਸੁਮਤ ਮਨ ਲਾਗਾ। ਭਾਰਤ ਭਗਤ ਜੀ ਕਹਿੰਦੇ ਪ੍ਰਭੂ ਦੀ ਭਗਤੀ ਨਿਜ ਧਨ ਹੈ, ਨਿਜ ਧਨ ਗਿਆਨ ਭਗਤ ਗੁਰ ਦੀਨੀ। ਕਹਿੰਦੇ ਗੁਰ ਸੱਚੇ ਗੁਰੂ ਤੋਂ ਇਹ ਪ੍ਰਾਪਤੀ ਹੁੰਦੀ ਹੈ। ਸਦਾ ਹੀ ਜਿਹੜਾ ਨੇ ਗਿਆਨ ਰੂਪੀ ਧਨ ਹੈ, ਸੱਚਾ ਧਨ ਹੈ, ਗੁਰ ਭਗਤ ਦੀਨੀ। ਕਹਿੰਦੇ ਗੁਰੂ ਤੋਂ ਸੱਚੇ ਗੁਰੂ ਦੀ ਪ੍ਰਾਪਤੀ ਨਾਲ ਇਹ ਧਨ ਦੀ ਪ੍ਰਾਪਤੀ ਹੁੰਦੀ ਹੈ। ਸੁਮਤ ਮਨ ਲਾਗਾ। ਕਹਿੰਦੇ ਜਦੋਂ ਮਨ ਨੂੰ ਸੁਮਤ ਆ ਜਾਂਦੀ ਹੈ, ਉਹ ਮਨ ਉਹਦੇ ਚਰਨਾਂ ਵਿੱਚ ਅਰਪਣ ਹੋ ਜਾਂਦਾ, ਫਿਰ ਉਹਦੀ ਭਗਤੀ, ਉਹਦਾ ਗਿਆਨ, ਉਹਦਾ ਸੱਚਾ ਧਨ ਪ੍ਰਾਪਤ ਹੁੰਦਾ। ਜਲਤ ਅੰਬ ਥੰਬ ਮਨ ਧਾਵਤ, ਭਰਮ ਬੰਧਨ ਪਉ ਭਾਗਾ।
ਭਗਤ ਜੀ ਦੇਖੋ ਅਖੀਰਲੀਆਂ ਤੁਕਾਂ ਵਿੱਚ ਕਹਿੰਦੇ ਮਨ ਜਿਹੜਾ ਹੈ, ਮਨ ਮੁਕੰਦ ਜਿਹਬਾ ਨਰਾਇਣ, ਅੱਗੇ ਕਹਿੰਦੇ ਜਲਤ ਪੰਬ ਥੰਬ, ਕਹਿੰਦੇ ਮਨ ਜਿਹੜਾ ਜਲਦਾ ਨਾ ਤ੍ਰਿਸ਼ਨਾ ਦੀ ਅੱਗ ਵਿੱਚ, ਇਹ ਮਨ ਤਪਦਾ ਤ੍ਰਿਸ਼ਨਾ ਦੀ ਅੱਗ ਵਿੱਚ, ਕਹਿੰਦੇ ਇਹਦੇ ਵਾਸਤੇ ਸੀਤਲਤਾਈ ਹੈ ਨਾਮ। ਜਲਤ ਅੰਬ ਥੰਬ ਮਨ ਧਾਵਤ, ਕਹਿੰਦੇ ਸਹਾਰਾ ਬਣਦਾ ਮਨ ਦਾ ਨਾਮ, ਥੰਬ ਦੀ ਤਰ੍ਹਾਂ ਪੈਂਦੇ ਸਹਾਰਾ ਦਿੰਦਾ, ਜਲਨ ਬੁਝਾਉਂਦਾ, ਸੀਤਲਤਾਈ ਦਿੰਦਾ ਮਨ ਨੂੰ। ਤ੍ਰਿਸ਼ਨਾ ਦੀ ਅੱਗ ਵਾਸਤੇ ਇਹ ਜਲ ਦਾ ਕੰਮ ਕਰਦਾ, ਠੰਡੇ ਜਲ ਦਾ ਸੀਤਲਤਾਈ ਬਖਸ਼ਦਾ। ਕਹਿੰਦੇ ਮਨ ਨੂੰ ਥੰਮ ਦੀ ਤਰ੍ਹਾਂ ਸਹਾਰਾ ਦੇ ਕੇ ਰੱਖਦਾ। ਭਰਮ ਬੰਧਨ ਬਹੁ ਭਾਗਾ, ਕਹਿੰਦੇ ਭਰਮ ਦੇ ਬੰਧਨਾਂ ਨੂੰ ਤੋੜ ਦਿੰਦਾ। ਭਰਮ ਜਿਹੜਾ ਨੱਠ ਜਾਂਦਾ, ਭੱਗ ਜਾਂਦਾ, ਕਹਿੰਦੇ ਬੰਧਨਾਂ ਤੋਂ ਮੁਕਤੀ ਮਿਲ ਜਾਂਦੀ ਹੈ। ਕਹੈ ਕਬੀਰ ਮਦਨ ਤੇ ਮਾਤੇ ਹਿਰਦੇ ਦੇਖ ਵਿਚਾਰੀ, ਤੁਮ ਘਰ ਲਾਖ ਕੋਟ ਅਸਵ ਹਸਤੀ, ਹਮ ਘਰ ਏਕ ਮਰਾਰੀ। ਅਖੀਰਲੀ ਤੁਕਾਂ ਵਿੱਚ ਭਗਤ ਜੀ ਬਚਨ ਕਰਦੇ ਹਨ, ਕਹੇ ਕਬੀਰ ਮਦਨ ਤੇ ਮਾਤੇ, ਕਹਿੰਦੇ ਰਾਜਿਆਂ ਦੇ ਕੋਲ ਸਭ ਕੁਝ ਹੁੰਦਾ ਰਾਜਿਆਂ ਕੋਲ, ਕਹਿੰਦੇ ਉਹ ਮਦਨ ਦੇ ਵਿੱਚ, ਮਦ ਦੇ ਵਿੱਚ, ਆਦੇ ਵਿੱਚ, ਮਦਨ ਕਾਮ ਵਾਸਨਾ ਨੂੰ ਕਹਿੰਦੇ ਨੇ, ਕਾਮ ਦੇ ਵਿੱਚ ਕਹਿੰਦੇ ਉਹ ਜੁੜੇ ਰਹਿੰਦੇ ਹਨ ਰਾਜੇ ਜਿਹੜੇ। ਹਿਰਦੇ ਦੇ ਵਿੱਚ ਕਹਿੰਦੇ ਉਹਨਾਂ ਦੇ ਇਹ ਲਾਲਸਾ ਪੈਦਾ ਹੁੰਦੀ ਹੈ। ਉਹਨਾਂ ਕੋਲ ਸਭ ਕੁਝ ਹੁੰਦਾ, ਘਰ ਲਸ਼ਕਰ ਹੁੰਦੇ ਹਨ, ਲੱਖ ਕੋਟ ਲੱਖਾਂ ਦੀ ਫੌਜ ਹੁੰਦੀ ਹੈ, ਹਾਥੀ ਘੋੜੇ ਹੁੰਦੇ ਨੇ, ਕੋਟ ਅਸਵ, ਅਸਵ ਹਾਥੀ ਨੂੰ ਕਹਿੰਦੇ ਹਨ, ਹਸਤੀ ਹਾਥੀ ਨੂੰ, ਅਸਵ ਘੋੜੇ ਨੂੰ। ਘੋੜੇ ਅਤੇ ਹਾਥੀ ਵੀ ਉਹਨਾਂ ਕੋਲ ਬਹੁਤ ਹੁੰਦੇ ਹਨ। ਪਰ ਭਗਤ ਜੀ ਕਹਿੰਦੇ ਉਹ ਕਾਹਦੇ ਵਾਸਤੇ, ਉਹਨਾਂ ਦਾ ਕੀ ਲਾਭ ਹੋਇਆ? ਕਹਿੰਦੇ ਕੀ ਪ੍ਰਾਪਤੀ ਹੋਈ ਉਹਨਾਂ ਦੀ, ਜਿਨ੍ਹਾਂ ਕੋਲ ਸਭ ਕੁਝ ਹੁੰਦੇ ਬਾਵਜੂਦ ਰਾਜ ਵੀ ਪ੍ਰਾਪਤ ਹੋ ਗਿਆ, ਸਭ ਕੁਝ ਪ੍ਰਾਪਤ ਕਰਨ ਦੇ ਬਾਵਜੂਦ ਵੀ ਹਾਰ ਪ੍ਰਾਪਤ ਹੋਈ। ਕਹਿੰਦੇ ਕੋ ਪ੍ਰਮਾਤਮਾ ਨੂੰ ਨਹੀਂ ਪਾ ਸਕਦੇ, ਕਿਉਂਕਿ ਸੱਚੇ ਨਾਮ ਦਾ ਜਿਹੜਾ ਧਨ ਹੈ ਉਹ ਉਹਨਾਂ ਕੋਲ ਨਹੀਂ ਹੈ। ਸੰਸਾਰੀ ਸੁੱਖ ਤਾਂ ਮਿਲ ਗਏ, ਸਭ ਕੁਝ ਪ੍ਰਾਪਤ ਕਰ ਲਿਆ, ਪਰ ਭਗਤ ਜੀ ਕਹਿੰਦੇ ਉੱਥੇ ਸੱਚੇ ਨਾਮ ਦੀਆਂ ਬਰਕਤਾਂ ਨਹੀਂ ਹਨ। ਸੰਸਾਰੀ ਸੁੱਖਾਂ ਦੇ ਵਿੱਚ ਵੀ ਦੁੱਖ ਹਨ, ਭਾਵੇਂ ਰਾਜ ਮਿਲ ਜੇ, ਘਰ-ਬਾਰ ਮਿਲ ਜੇ, ਇਸਤਰੀਆਂ ਮਿਲ ਜਾਣ, ਘੋੜੇ ਹਸਤੀ ਹਾਥੀ ਮਿਲ ਜਾਣ, ਭਗਤ ਜੀ ਕਹਿੰਦੇ ਪਰ ਸਾਡੇ ਕੋਲ ਇੱਕੋ ਹੀ ਹੈ ਨਾਮ।
ਹਮ ਘਰ ਏਕ ਮਰਾਰੀ। ਕਹਿੰਦੇ ਸਾਡੇ ਘਰ ਵਿੱਚ ਉਹ ਮਰਾਰੀ ਵਸਦਾ, ਭਗਵਾਨ ਵਸਦਾ, ਹਰੀ ਵਸਦਾ, ਪਰ ਉਹਨਾਂ ਦੇ ਘਰ ਵਿੱਚ ਉਹ ਨਹੀਂ ਹੈ। ਉਹਨਾਂ ਕੇ ਹਾਥੀ ਤਾਂ ਬਹੁਤ ਹਨ, ਘੋੜੇ ਬਹੁਤ ਹਨ, ਪਰ ਉਹਨਾਂ ਦੇ ਘਰ ਪ੍ਰਭੂ ਨਹੀਂ ਵਸਦਾ, ਹਰੀ ਨਹੀਂ ਵਸਦਾ ਉਹਨਾਂ ਦੇ ਹਿਰਦਿਆਂ ਦੇ ਹਿਰਦੇ ਰੂਪੀ ਘਰ ਵਿੱਚ। ਕਹਿੰਦੇ ਪਰ ਅਸੀਂ ਹਰੀ ਦੀ ਪ੍ਰਾਪਤੀ ਕਰ ਚੁੱਕੇ ਹਾਂ। ਕਹੇ ਕਬੀਰ ਮਦਨ ਤੇ ਮਾਤੇ ਹਿਰਦੇ ਦੇਖ ਵਿਚਾਰੀ। ਕਹਿੰਦੇ ਹਿਰਦੇ ਨਾਲ ਭਾਈ ਵਿਚਾਰ ਕਰਕੇ ਦੇਖੀਏ, ਤੁਮ ਘਰ ਲੱਖ ਕੋਟ ਅਸਵ ਹਸਤੀ, ਕਹਿੰਦੇ ਹਮ ਘਰ ਏਕ ਮਰਾਰੀ। ਕਹਿੰਦੇ ਇੱਕੋ ਪ੍ਰਭੂ ਸਾਡੇ ਚਿੱਤ ਵਿੱਚ ਵਸ ਚੁੱਕਾ ਹੈ, ਸਾਨੂੰ ਇਹ ਦੁਨੀਆ ਦਾ ਰਾਜ ਭਾਗ ਦੌਲਤ ਇਹ ਪਦਾਰਥਾਂ ਦੀ ਲੋੜ ਨਹੀਂ। ਜਿਨ੍ਹਾਂ ਦੇ ਹਿਰਦਿਆਂ ਦੇ ਵਿੱਚ ਹਰੀ ਦਾ ਪ੍ਰਭੂ ਦਾ ਵਾਸ ਹੋ ਜਾਂਦਾ ਹੈ, ਉਹ ਸੰਸਾਰੀ ਫੁਰਨਿਆਂ ਤੋਂ ਰਹਿਤ ਹੋ ਜਾਂਦੇ ਹਨ। ਉਹਨਾਂ ਨੂੰ ਅਟੱਲ ਰਾਜ ਦੀ ਪ੍ਰਾਪਤੀ ਹੁੰਦੀ ਹੈ, ਸੱਚੇ ਨਾਮ ਦਾ ਰਾਜ ਜਿਹੜਾ ਕਿ ਆਤਮਾ ਨੂੰ ਜੂਨਾਂ ਤੋਂ ਰਹਿਤ ਕਰ ਦਿੰਦਾ ਹੈ। ਇਹ ਭਾਈ ਅੱਜ ਦੇ ਸ਼ਬਦ ਦੀ ਵਿਚਾਰ ਬਖਸ਼ਦੇ ਹਨ ਕਬੀਰ ਸਾਹਿਬ ਜੀ। ਇੰਨੀਆਂ ਕੁ ਭਾਈ ਹਾਜ਼ਰੀਆਂ ਪ੍ਰਵਾਨ ਕਰਿਓ। ਬਾਣੀ ਵਿਚਾਰ ਦੇ ਸੇਵਾ ਨਿਭਾਉਂਦੇ ਅਨੇਕਾਂ ਹੀ ਭੁੱਲਾਂ ਜਾਂਦੀਆਂ ਨੇ, ਮਹਾਰਾਜ ਸੁਮੱਤ ਬਖਸ਼ਣ। ਆਈਆਂ ਮਾਈ ਭਾਈ ਸਮੂਹ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।